ਜਿਵੇਂ ਕਿ ਸਾਡੀ 22 ਪੰਜਾਬ ਐਨਸੀਸੀ ਬਟਾਲੀਅਨ ਦੇ ਐਨਸੀਸੀ ਕੈਡਟਸ ਉਹਨਾਂ ਦੀ ਟ੍ਰੇਨਿੰਗ ਵਾਸਤੇ ਅਸੀਂ ਰਿਸਪੋਨਸਿਬਲ ਹਾਂ ਨੋਰਮਲ ਕੈਡਟਰੀ ਟ੍ਰੇਨਿੰਗ ਔਰ ਜਿਹੜੀ ਕੈਂਪ ਦੇ ਦੌਰਾਨ ਵੀ ਟ੍ਰੇਨਿੰਗ ਹੁੰਦੀ ਹੈ ਕੰਟੀਨਿਊਸਲੀ ਉਹਨਾਂ ਨੂੰ ਅਸੀਂ ਟ੍ਰੇਨ ਕਰਦੇ ਹਾਂ ਕਿ ਕਿਵੇਂ ਉਹਨਾਂ ਨੇ ਖਾਸ ਰੂਪ ਵਿੱਚ ਜਦ ਕਰੇ ਐਸੇ ਲੜਾਈ ਦਾ ਮੌਕਾ ਆਂਦਾ ਹੈ ਕਿਵੇਂ ਉਹਨਾਂ ਨੇ ਆਪਣੀ ਵਿਰਖਸ਼ਾ ਕਰਨੀ ਹੈ ਜਾਂ ਆਪਣੇ ਹਲੇਦ ਵਾਲੇ ਜਿਹੜੇ ਵੀ ਲੋਕੀ ਆ ਉਹਨਾਂ ਦੀ ਕਿਵੇਂ ਰੱਖਸ਼ਾ ਕਰਨੀ ਹੈ ਕਿਵੇਂ ਪਬਲਿਕ ਪ੍ਰੋਪਰਟੀ ਰੱਖਸ਼ਾ ਕਰਨੀ ਹੈ ਅੱਜ ਦੀ ਖਾਸ ਸਾਡੇ ਮੌਕ ਡ੍ਰਿਲ ਦੀ ਪ੍ਰੈਕਟਿਸ ਹੋਈ ਹੈ ਉਹਦੇ ਵਿੱਚ ਬੇਸਿਕਲੀ ਜੈਜ਼ੁਲਟੀ ਐਵੈਕੂ ਮਰਦਿਸ ਕਿਤੇ ਕਰ ਜੈਲਟੀ ਹੋ ਜਾਂਦੀ ਹੈ ਕਿਵੇਂ ਕਿਵੇਂ ਉਹਨਾਂ ਨੂੰ ਇਵੈਕੂਏਟ ਕਰਨਾ ਹੈ ਹਸਪੀਟਲ ਜਾ ਕੇ ਕਿਵੇਂ ਸਾਡੇ ਕੈਡਟ ਹੈਲਪ ਕਰ ਸਕਦੇ ਹੈ ਪੁਲਿਸ ਡਿਪਾਰਟਮੈਂਟ ਨੂੰ ਜਾਂ ਫਾਇਰ ਬ੍ਰਿਗੇਡ ਜਾਂ ਫਾਇਰ ਪੁਲਿਸ ਵਾਲੇ ਜਿਹੜੇ ਡਿਪਾਰਟਮੈਂਟ ਹੈ ਉਹਨਾਂ ਦੀ ਕਿਵੇਂ ਹੈਲਪ ਕਰ ਸਕਦੇ ਹੈ ਨਾਲ ਹੀ ਨਾਲ ਉਹਨਾਂ ਨੇ ਇਹ ਵੀ ਟ੍ਰੇਨਿੰਗ ਦਿੰਦੇ ਹੈ ਕਿ ਟ੍ਰੈਫਿਕ ਪੁਲਿਸ ਜਿਹਨਾਂ ਦਾ ਕੰਮ ਟ੍ਰੈਫਿਕ ਮੈਨੇਜ ਕਰਨਾ ਹੁੰਦਾ ਹੈ ਅਸੀ ਟਾਈਮ ਤੇ ਉਹਨਾਂ ਦੀ ਕਿਵੇਂ ਹੈਲਪ ਕਰ ਸਕਦੇ ਹੈ ਨਾਲ ਹੀ ਨਾਲ ਕੈਡਟ ਨੂੰ ਅਸੀ ਇਹ ਵੀ ਸਿਖਾਈਦਾ ਹੈ ਕਿ ਐਲ ਐਸ ਟਾਈਮ ਤੇ ਕਾਫੀ ਤਰ੍ਹਾਂ ਦੀ ਅਫਵਾਹਾਂ ਰਿਯੂਮਰਸ ਲੋਕੀ ਫੈਲਾਉਣ ਦੀ ਕੋਸ਼ਿਸ਼ ਕਰਦੇ ਹੈ ਤੋ ਉਹਨਾਂ ਤੇ ਉਹਨਾਂ ਨੇ ਕਿਵੇਂ ਕੰਟਰੋਲ ਕਰਨਾ ਹੈ ਔਰ ਲੋਕਾਂ ਨੂੰ ਜਾਗਰੂ ਕਰਨਾ ਹੈ ਕਿ ਅਸਲ ਪੋਜੀਸ਼ਨ ਕੀ ਹੈ ਜਿਸ ਲਈ ਕਿ ਨਾ ਅਜਿਹਾ ਅਭਿਆਸ ਕੀਤਾ ਗਿਆ ਇਸ ਅਭਿਆਸ ਤੇ ਤੁਹਾਨੂੰ ਫਾਇਦੇ ਗਿਣਵਾਏ ਜੇਕਰ ਯੁੱਧ ਲੱਗਦਾ ਹੈ ਤੇ ਜਿਹੜੇ ਕੈਂਡੀਡੇਟਸ ਨੇ ਜਾਂ ਸਿਵਲ ਡਿਫੈਂਸ ਆ ਜਾਂ ਫਾਇਰ ਬਗੇੜਾ ਕਿ ਲੱਗਦਾ ਕਿੰਨਾ ਤੇ ਲਾਹੇਵੰਦ ਹੋ ਸਕਦਾ ਹੈ ਮੌਕ ਡ੍ਰਿਲ ਇਹ ਮੌਕ ਡ੍ਰਿਲ ਬੜਾ ਯੂਸਫੁਲ ਹੈਗਾ ਕਿਉਂਕਿ ਖਾਸ ਤੌਰ ਤੇ ਸਾਡੇ ਜਿਹੜੇ ਕੈਂਡੀਡੇਟ ਹੈ ਸੀਨੀਅਰ ਡਿਵੀਜ਼ਨ ਦੇ ਸੀਨੀਅਰ ਵਿੰਗ ਦੇ ਕਾਲਜਾਂ ਦੇ ਬੱਚੇ ਹੈਗੇ ਜਾਂ 11 12 ਦੇ ਬੱਚੇ ਹੈਗੇ ਉਹਨਾਂ ਨੂੰ ਸਪੈਸ਼ਲ ਟ੍ਰੇਨਿੰਗ ਇਸ ਤਰ੍ਹਾਂ ਦੀ ਦਿੱਤੀ ਜਾਂਦੀ ਹੈ ਲੇਕਿਨ ਆਈ ਵਿਲ ਰਿਕੁਐਸਟ ਕਿ ਜੋ ਉਹਨਾਂ ਦੇ ਸਕੂਲ ਦੇ ਟੀਚਰ ਜਾਂ ਕਾਲਜ ਦੇ ਪ੍ਰੋਫੈਸਰ ਹੈ ਜਾਂ ਉਹਨਾਂ ਦੇ ਪੇਰੈਂਟਸ ਵੀ ਕੀ ਐਸੇ ਮੌਕੇ ਤੇ ਮਤਲਬ ਬਜਾਏ ਕਿ ਕਿਸੇ ਤਰ੍ਹਾਂ ਦਾ ਡਾਊਟ ਰੱਖਣ ਤੇ ਜਾਂ ਡਰਨ ਤੋਂ ਬੱਚਿਆਂ ਨੂੰ ਵੀ ਮੋਟੀਵੇਟ ਕਰੀਏ ਕਿ ਉਹਨਾਂ ਦਾ ਜੋ ਵੀ ਰੋਲ ਹੈਗਾ ਉਹ ਆਪਣਾ ਆ ਕੇ ਨਿਭਾਣ ਐਂਡ ਸੁਸਾਇਟੀ ਦੀ ਔਰ ਕੰਟਰੀ ਦੀ ਜਿਹੜੀ ਵੀ ਉਹ ਹੈਲਪ ਕਰ ਸਕਦੇ ਆ ਕਰਾਂ ਤੁਸੀਂ ਫੌਜ ਦੇ ਅਫੀਸਰ ਜੋ ਹਾਲਾਤ ਚੱਲਦੇ ਨੇ ਕਿੰਨਾ ਕੌਨਫੀਡੈਂਸ ਆ ਭਾਰਤੀ ਫੌਜ ਦੇ ਵਿੱਚ ਸਾਨੂੰ ਆਪਕੋ 110% ਕੌਨਫੀਡੈਂਸ ਆ ਸਾਨੂੰ ਕਿਸੇ ਦਾ ਕੋਈ ਡਰ ਨਹੀਂ ਹੈ ਸਾਡੇ ਅਸੀਂ ਪੂਰੀ ਕੈਪੇਬਿਲਿਟੀ ਸਾਡੇ ਕੋਲ ਹਰ ਤਰ੍ਹਾਂ ਦੀ ਹੈਗੀ ਆ ਐਂਡ ਜਦ ਮੇ ਟਾਈਮ ਆਏਗਾ ਜਿਹਦਾ ਜੋ ਵੀ ਰੋਲ ਹੈ ਉਹ ਬੜੀ ਅੱਛੀ ਤਰ੍ਹਾਂ ਕਰੇਗਾ ਧੰਨਵਾਦ ਪਰ ਇਹ ਚ ਰੈਸਕਿਊ ਮੈਥਡ ਹੁੰਦੇ ਆ ਜਿਹੜੇ ਇਜ਼ੀ ਹੁੰਦੇ ਆ ਆਪਾਂ ਇਜ਼ੀ ਇਜ਼ੀ ਕੀਤੇ ਫਿਰ ਜਿੰਨੇ ਨੇ ਕੀਤੇ ਆ ਤਾਂ ਜੋ ਇਸ ਨੂੰ ਹਰ ਕੋਈ ਸਮਝ ਸਕੇ ਮੈਥਡ ਜਿਹੋ ਵੀ ਸਾਡੇ ਕੋਲ ਮੌਕੇ ਦੇ ਸਮਾਨ ਆ ਉਸ ਅਸਾਰ ਉਹ ਕਰ ਸਕੇ ਇਸ ਚੀਜ਼ ਦਾ ਇਹ ਮਕਸਦ ਹੈ ਕਿ ਆਪਾਂ ਕੋਈ ਜ਼ਿਆਦਾ ਜਿਹੜੀਆਂ ਵੀ ਸਰਕਾਰੀ ਹੁੰਦੀਆਂ ਨਾ ਮਦਦ ਨੂੰ ਥੋੜਾ ਟਾਈਮ ਲੱਗਦਾ ਪਰ ਮੌਕੇ ਤੇ ਨਾਗਰਿਕ ਕੀ ਕਰ ਸਕਦੇ ਆ ਉਹ ਮੈਥਡ ਅੱਜ ਆਪਾਂ ਡ੍ਰਿਲ ਯੂਜ਼ ਕੀਤੇ। ਇਹ ਗੱਲ ਨਹੀਂ ਹੈ। ਸਰਕਾਰ ਵੱਲੋਂ ਹਦਾਇਤਾਂ ਜਾਰੀ ਹੋਈਆਂ ਸੀ ਜਿਹਦੇ ਦੌਰਾਨ ਆਪਾਂ ਅੱਜ ਐਨਸੀਸੀ ਕੈਡਟ ਸਿਵਲ ਡਿਫੈਂਸ ਫਾਇਰ ਬ੍ਰਿਗੇਡ ਟੀਮ ਸਿਵਲ ਹਸਪਤਾਲ ਬਟਾਲਾ ਇਹਨਾਂ ਨਾਲ ਜੁਆਇੰਟ ਜਿਹੜਾ ਆਪਰੇਸ਼ਨ ਇੱਕ ਮੌਕ ਡਿਲ ਦਾ ਕੀਤਾ ਗਿਆ ਜਿਹਦੇ ਵਿੱਚ ਰੈਸਕਿਊ ਡ੍ਰਿਲ ਨੂੰ ਜ਼ਿਆਦਾ ਇਨਜਾਮ ਦਿੱਤਾ ਗਿਆ ਵੀ ਕਿਸੇ ਵੀ ਸਮੇਂ ਜਦੋਂ ਕੋਈ 에ਅਰ ਅਟੈਕ ਹੁੰਦਾ ਆ ਉਹਦੇ ਦੌਰਾਨ ਸਾਡੀਆਂ ਕਿਹੜੀਆਂ ਕਾਰਵਾਈਆਂ ਜਿਹੜਾ ਕੋਈ ਇੰਜਰਡ ਹੁੰਦਾ ਉਹਨੂੰ ਆਪਾਂ ਕਿਸ ਤਰ੍ਹਾਂ ਇੰਜਰਡ ਨੂੰ ਚੱਕ ਕੇ ਖੜਨਾ ਵਾ ਹਸਪਟਲ ਇਜੇਸ਼ਨ ਕਰਨਾ ਤੇ ਤਾਂ ਜੋ ਮੌਕੇ ਤੇ ਕੋਈ ਵੀ ਇਨਸੀਡੈਂਟ ਹੁੰਦਾ ਉੱਤੇ ਘੱਟ ਤੇ ਘੱਟ ਜਿਹੜੀ ਸਾਨੂੰ ਕੈਜੂਅਲਟੀ ਹੋਵੇ। ਹੁਸ਼ਿਆਰ ਦੋ ਤੋਂ ਮੈਂ ਸਿਵਲ ਡਿਫੈਂਸ ਦਾ ਮੈਂਬਰ ਆ। ਔਰ ਸਿਵਲ ਡਿਫੈਂਸ ਦਾ ਨਾਲ ਮੈਂਬਰ ਹੋਣ ਦਾ ਵਜ੍ਹਾ ਸਿਰਫ ਇਹ ਹੀ ਸੀਗਾ ਕਿ ਇਹ ਉਹ ਤੇ ਸਾਡੀ ਜਿਹੜੀ ਕੁਦਰਤੀ ਖੇਤੀ ਜਾਂ ਹੋ ਸਾਡੇ ਘਰ ਦੇ ਕੰਮ ਅਲੱਗ ਆਪਣਾ ਇੱਕ ਵੱਖਰਾ ਵਿਸ਼ਾ ਆ। ਲੇਕਿਨ ਸਮਾਜਿਕ ਜ਼ਿੰਮੇਵਾਰੀਆਂ ਨੂੰ ਲੈਂਦੇ ਆ ਆਪਾਂ ਸਿਵਲ ਡਿਫੈਂਸ 'ਚ ਆਏ ਆ ਕਿਉਂਕਿ ਸਿਵਲ ਡਿਫੈਂਸ ਦਾ ਕੰਮ ਆ ਕਿ ਕੁਦਰਤੀ ਜਾਂ ਗੈਰ ਕੁਦਰਤੀ ਆਫਤ ਵੇਲੇ ਉਸ ਤੋਂ ਬਾਅਦ ਉਸ ਤੋਂ ਪਹਿਲਾਂ ਉਸ ਤੋਂ ਬਾਅਦ ਜਿਹੜੀਆਂ ਤਿਆਰੀਆਂ ਨੇ ਉਹਦੇ 'ਚ ਜਿਹੜਾ ਵਾ ਸਿਵਲ ਡਿਫੈਂਸ ਦਾ ਬੜਾ ਬੜਾ ਰੋਲ ਹੁੰਦਾ ਆ ਜੀ ਨਹੀਂ ਕਰ ਰਹੇ ਹੋ ਹਾਂ ਜੀ ਪਹੁੰਚ ਕਰ ਪਾਉਗੇ ਬਿਲਕੁਲ ਜੀ ਇਹ ਜਿਹੜਾ ਹੈਗਾ ਵਾ ਕਿਲਕੀ ਆ ਨਾ ਇਹ ਤੁਸੀਂ ਮੀਡੀਆ ਰਾਈ ਦੇਖੋ ਤੁਸੀਂ ਇਹ ਗੱਲ ਨੂੰ ਲੋਕਾਂ ਤੱਕ ਪਹੁੰਚਾਉਣਾ ਆ ਕਿ ਡ੍ਰਿਲ ਦਾ ਪਰਪਸ ਸਿਰਫ ਇਹ ਹੀ ਆ ਕਿ ਲੋਕਾਂ ਨੂੰ ਇੱਕ ਅਭਿਆਸ ਕਰਕੇ ਦੱਸਣਾ ਆ ਔਰ ਜਿਹੜੇ ਸਾਡੇ ਮੈਂਬਰ ਹੈਗੇ ਨੇ ਸਿਵਲ ਡਿਫੈਂਸ ਦੇ ਸਾਡੇ ਐਨਐਸਸੀ ਐਨਸੀਸੀ ਦੇ ਕੈਡਟ ਜਾਂ ਸਾਡੇ ਜਿਹੜੇ ਫਾਇਰਮੈਨ ਹੈਗੇ ਨੇ ਅਸੀਂ ਮਿਲ ਕੇ ਸਾਰੇ ਕੰਮ ਨੂੰ ਕਰਾਂਗੇ ਜਿੰਨੇ ਜਿ ਕਿਸੇ ਕਿਸਮ ਦੀ ਅਣਖਸਖਾਵੀ ਘਟਨਾ ਨਾ ਵਾਪਰੇ ਪ੍ਰਮਾਤਮਾ ਕਰੇ ਅਗਰ ਕੋਈ ਐਸੀ ਗੱਲ ਹੋ ਜਾਂਦੀ ਆ ਆਪਾਂ ਕਿਵੇਂ ਸਾਡੇ ਸਿਸਟਮ ਨੂੰ ਉਸ ਮੌਕੇ ਹਾਂਡਲ ਕਰਨਾ ਹੈ ਉਹ ਸਿਚੁਏਸ਼ਨ ਹੈਂਡਲ ਕਰਨਾ ਮੌਕ ਡ੍ਰਿਲ ਦੇ ਵਾਸਤੇ ਨੀਚੇ ਨੀਚੇ ਬੈਠ ਹਾਂ ਇਹ ਇਸ ਪਰਤ ਔਰ ਇਸकी ਨਜ਼ਰ ਅਭੀ